ਜੇ ਪੰਜਾਬੀਓ ਇਹ ਕਿਸੇ ਸਿੰਗਰ ਦਾ ਘਰ ਹੁੰਦਾ ਤਾਂ ਘੱਟੋ ਘੱਟ ਇਸ ਵੀਡੀਓ ਨੂੰ 2 ਤੋਂ 3 ਮਿਲੀਅਨ ਵਿਊ ਟੱਪਣੇ ਸੀ। ਇਹ ਘਰ ਹੈ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ। ਘੱਟੋ ਘੱਟ ਇਸ ਵੀਡੀਓ ਨੂੰ ਵੀ 3 ਮਿਲੀਅਨ ਵਿਊ ਆਉਣੇ ਚਾਹੀਦੇ ਆ, ਇੰਨੀ ਕੁ ਜ਼ਿਆਦਾ ਸ਼ੇਅਰ ਕਰਿਓ। ਇਧਰਲੇ ਪਾਸੇ ਦੇਖੋ, ਜੱਦੀ ਘਰ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ, ਜੋ ਕਿ ਪਿੰਡ ਖਟਕਰ ਕਲਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਆ। ਇਹ ਤੁਸੀਂ ਦੇਖ ਸਕਦੇ ਹੋ ਘਰ, ਕਿੰਨਾ ਸੋਹਣਾ ਘਰ ਸੰਭਾਲਿਆ ਹੋਇਆ। ਸਭ ਤੋਂ ਪਹਿਲਾਂ ਤਾਂ ਮੁਬਾਰਕ ਆ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਇਸ ਘਰ ਨੂੰ ਸੰਭਾਲਿਆ ਹੋਇਆ। ਬਹੁਤ ਸੋਹਣਾ ਇਸ ਘਰ ਨੂੰ ਸੰਭਾਲਿਆ ਹੋਇਆ। ਤੁਸੀਂ ਘਰ ਦੇਖੋ ਕਿੰਨਾ ਸੋਹਣਾ ਵਾ, ਉੱਤੋਂ ਬੱਦਲ ਇੰਨੇ ਸੋਹਣੇ ਆ, ਵਿਊ ਬਹੁਤ ਸੋਹਣਾ ਆ ਰਿਹਾ ਘਰ ਦਾ। ਮੈਂ ਤੁਹਾਨੂੰ ਕੁਝ ਚੀਜ਼ਾਂ ਦਿਖਾਊਂਗਾ ਕੈਮਰਾ ਮਾਰ ਕੇ ਅੰਦਰ, ਜਿਹੜੀਆਂ ਉਸੇ ਤਰ੍ਹਾਂ ਪਈਆਂ ਨੇ। ਅੱਗੇ ਦੇਖੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲੱਗੀ ਹੋਈ ਆ, ਚਰਖਾ ਪਿਆ, ਮੰਜਾ ਪਿਆ, ਕੁਝ ਬਰਤਨ ਪਏ ਆ। ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਕੁਝ ਬਰਤਨ ਪਏ ਹੋਏ ਆ, ਦੇਖੋ ਤੁਸੀਂ। ਤੇ ਬਹੁਤ ਚੀਜ਼ਾਂ ਹਜੇ ਉਹਨਾਂ ਦੀਆਂ ਪਈਆਂ ਹੋਈਆਂ, ਵੀਡੀਓ ਦੇ ਐਂਡ ਦੇ ਵਿੱਚ ਵੀ ਕੁਝ ਚੀਜ਼ਾਂ ਹੈਗੀਆਂ ਆ। ਤੁਸੀਂ ਘਰ ਦਾ ਪਿਛਲਾ ਪਾਸਾ ਦੇਖ ਸਕਦੇ ਹੋ ਮਿੱਤਰੋ। ਤੇ ਇਹ ਘਰ ਹੈ ਜੀ ਸ਼ਹੀਦ ਸਰਦਾਰ ਭਗਤ ਸਿੰਘ ਜੀ ਦਾ, ਤੁਸੀਂ ਦੇਖ ਸਕਦੇ ਹੋ। ਅੱਗੇ ਆਪਾਂ ਸ਼ਹੀਦਾਂ ਦੇ ਘਰ ਦਿਖਾਉਂਦੇ ਰਹਿੰਦੇ ਆ। ਪਹਿਲਾਂ ਊਧਮ ਸਿੰਘ ਜੀ ਦਾ ਘਰ ਦਿਖਾਇਆ ਸੀ, ਫਿਰ ਕਰਤਾਰ ਸਿੰਘ ਸਰਾਭਾ ਜੀ ਦਾ ਪਹਿਲਾਂ ਦਿਖਾਇਆ ਸੀ। ਹੁਣ ਕੁਝ ਚੀਜ਼ਾਂ ਉਹਨਾਂ ਦੇ ਘਰ ਦੇ ਵਿੱਚ ਹੋਰ ਆ, ਉਹ ਵੀ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਦਿਖਾਉਣੇ ਆ। ਇਧਰਲੇ ਪਾਸੇ ਆਹ ਕਮਰਿਆਂ ਦੇ ਵਿੱਚ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਘਰ ਦਿਖਾਇਆ, ਸੋ ਵੀਡੀਓ ਨੂੰ ਜਰੂਰ ਲਾਈਕ ਕਰਿਓ। ਆਹ ਦੇਖੋ ਉਹਨਾਂ ਦੇ ਕੁਝ ਕਮਰੇ ਆ, ਜਿਵੇਂ ਕਿ ਆਹ ਦੇਖੋ ਉਹਨਾਂ ਦਾ ਮੰਜਾ ਪਿਆ ਹੋਇਆ। ਇਧਰਲੇ ਪਾਸੇ ਵੀ ਕੁਝ ਚੀਜ਼ਾਂ ਹੈਗੀਆਂ। ਸੋ ਇਸ ਵੀਡੀਓ ਨੂੰ ਦੱਬ ਕੇ ਮਿੱਤਰੋ ਸ਼ੇਅਰ ਕਰ ਦਿਓ। ਧੰਨਵਾਦ।